Dainik Savera ਟੀਵੀ ਤਾਂ ਮੈਂ ਹਾਂ ਰਵੀ ਸ਼ੰਕਰ ਮਿਸ਼ਰਾ। ਬੀਤੇ ਦਿਨੀ ਸ਼ੁਭਕਰਨ ਦਾ ਅੰਤਿਮ ਸੰਸਕਾਰ ਕੀਤਾ ਗਿਆ, ਜਿਸ ਤੋਂ ਪਹਿਲਾਂ ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਸ਼ੁਭਕਰਨ ਨੂੰ ਲੈ ਕੇ ਵੱਖਰੇ ਵੱਖਰੇ ਤਰ੍ਹਾਂ ਦੀਆਂ ਮੰਗਾਂ ਕੀਤੀਆਂ ਗਈਆਂ ਸੀ ਪੰਜਾਬ ਸਰਕਾਰ ਕੋਲੋਂ, ਜਿਸ ਤੇ ਇੱਕ ਮੰਗ ਸੀ ਕਿ ਉਸ ਦੀ ਛੋਟੀ ਭੈਣ ਨੂੰ ਨੌਕਰੀ ਦਿੱਤੀ ਜਾਵੇ, ਦੂਜੀ ਮੰਗ ਸੀ ਕਿ ਇੱਕ ਕਰੋੜ ਦੀ ਸਹਾਇਤਾ ਰਾਸ਼ੀ ਤੇ ਦੂਜੇ ਐਫ ਆਈ ਆਰ ਦੀ ਗੱਲ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਤੇ ਉਸ ਦਾ ਬੀਤੇ ਦਿਨੀ ਅੰਤਿਮ ਸੰਸਕਾਰ ਕੀਤਾ ਗਿਆ। ਪਰ ਹੁਣ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਹੋਰ ਐਲਾਨ ਕੀਤਾ ਗਿਆ ਹੈ ਕਿ Shambhu Border ਤੇ ਤਿੰਨ ਮਾਰਚ ਨੂੰ ਇੱਕ ਵੱਡਾ ਇਕੱਠ ਇਕੱਠ ਕੀਤਾ ਜਾਵੇਗਾ, ਜਿਸ ਨੂੰ ਲੈ ਕੇ ਮੇਰੇ ਸਹਿਯੋਗੀ ਨੀਲ ਜੁੜ ਚੁੱਕੇ ਨੇ। ਜੀ ਨੀਲ, ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਤਿੰਨ ਮਾਰਚ ਨੂੰ ਲੈ ਕੇ Shambhu Border ਤੇ ਇਕੱਠ ਕੀਤੇ ਜਾਣ ਦੀ ਜਿਹੜੀ ਖਬਰ ਸਾਹਮਣੇ, ਉਸ ਨੂੰ ਲੈ ਕੇ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਮੈਂ ਤੁਹਾਨੂੰ ਕਰੈਕਟ ਕਰ ਦਿੰਦਾ ਜੀ, ਤਿੰਨ ਮਾਰਚ ਨੂੰ ਸ਼ੁਭਕਰਨ ਦਾ ਭੋਗ ਹੈ, ਅੰਤਿਮ ਅਰਦਾਸ ਹੈ।
ਜੀ।
ਤੋਂ ਉਹ ਜਾਣਕਾਰੀ ਮੁਤਾਬਕ ਉਹਦੇ ਜੱਦੀ ਪਿੰਡ ਵਿੱਚ ਹੀ ਹੋਵੇਗੀ ਉਹ, ਜਿੱਥੋਂ ਤੱਕ ਜਾਣਕਾਰੀ ਮਿਲ ਰਹੀ ਹੈ। ਬੱਲੋ ਪਿੰਡ ਹੈ ਉਹਦਾ, ਉੱਥੇ ਵੱਡਾ ਇਕੱਠ ਕੀਤੇ ਜਾਣ ਦਾ ਐਲਾਨ ਕੀਤਾ ਗਿਆ ਹੈ। ਉਹਨੂੰ ਜਿਹੜੀ ਸ਼ਰਧਾਂਜਲੀ ਦਿੱਤੀ ਜਾਏਗੀ ਤੇ ਉੱਥੋਂ ਹੀ ਮੋਰਚੇ ਦੀ ਜਿਹੜੀ ਅਗਲੀ ਜਿਹੜਾ ਜਿਹੜਾ ਪ੍ਰੋਗਰਾਮ ਹੈ ਉਹ ਉੱਥੇ ਸਟੇਜ ਤੇ ਅਗਰ ਤਕਰੀਰਾਂ ਹੁੰਦੀਆਂ ਨੇ ਤਾਂ ਉੱਥੋਂ ਉਲੀਕਿਆ ਜਾਏਗਾ। ਦੂਜਾ ਫੈਸਲਾ ਇਹ ਹੋਇਆ ਹੈ ਕਿ ਸ਼ੰਭੂ ਤੇ ਖਨੌਰੀ ਦੇ ਨਾਲ ਨਾਲ ਡੱਬਵਾਲੀ ਦਾ ਜਿਹੜਾ ਬੈਰੀਅਰ ਹੈ, ਜਿਹੜਾ ਪੰਜਾਬ ਤੇ ਹਰਿਆਣਾ ਨਾਲ ਸਾਂਝਾ ਹੈ, ਤਾਂ ਉੱਥੇ ਵੀ ਕਿਸਾਨ ਹੁਣ ਕੋਸ਼ਿਸ਼ ਕਰਨਗੇ ਕਿ ਉੱਥੋਂ ਸ਼ਾਇਦ ਹਰਿਆਣੇ 'ਚ ਦਾਖਲ ਹੋਇਆ ਜਾ ਸਕੇ। ਉੱਥੇ ਟਰਾਲੀਆਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ, ਜੋ ਸਾਨੂੰ ਜਾਣਕਾਰੀ ਮਿਲ ਰਹੀ ਹੈ। ਇਸ ਤੋਂ ਇਲਾਵਾ ਇਹ ਫੈਸਲਾ ਕੀਤਾ ਗਿਆ ਕਿ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੀਆਂ ਕੁਝ ਜਥੇਬੰਦੀਆਂ ਪਿਛਲੇ ਦੋ ਤਿੰਨ ਦਿਨਾਂ ਤੋਂ ਉਹਨਾਂ ਦੇ ਆਗੂ ਸ਼ੰਭੂ ਬੈਰੀਅਰ ਤੇ ਬਣੇ ਹੋਏ ਨੇ। ਯੂਪੀ ਦੀਆਂ ਜਥੇਬੰਦੀਆਂ ਆਈਆਂ ਨੇ, ਹਰਿਆਣਾ ਦੀਆਂ ਦੋ ਤਿੰਨ ਜਥੇਬੰਦੀਆਂ ਆਈਆਂ ਨੇ। ਉਹਨਾਂ ਦੇ ਨਾਲ ਮਿਲ ਕੇ ਫੈਸਲਾ ਕੀਤਾ ਗਿਆ ਹੈ ਕਿ ਯੂਪੀ ਤੋਂ, ਪੱਛਮੀ ਯੂਪੀ ਤੋਂ ਜਾਂ ਹਰਿਆਣਾ ਤੋਂ ਵੀ ਜੇਕਰ ਕੋਸ਼ਿਸ਼ ਹੋ ਸਕਦੀ ਹੈ, ਜਾਂ ਜਿਹੜੀਆਂ ਵੀ ਸੀਮਾਵਾਂ ਰਾਜਧਾਨੀ ਖੇਤਰ ਦਿੱਲੀ ਨਾਲ ਰਾਜਾਂ ਦੀਆਂ ਜਿਹੜੇ ਜਿਹੜੇ ਦੀਆਂ ਲੱਗਦੀਆਂ ਨੇ ਜਿੱਥੇ ਜਿੱਥੇ ਵੀ, ਤਾਂ ਉੱਥੋਂ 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 ਦੇ ਕਿਸਾਨ ਜਿਹੜੇ ਨੇ ਉਹ ਦਿੱਲੀ 'ਚ ਦਾਖਲ ਹੋਣ ਦੀ ਕੋਸ਼ਿਸ਼ ਕਰਨਗੇ। ਦਿੱਲੀ ਕੂਚ ਜਿਹੜਾ ਹੈ ਉਹ ਤਿੰਨ ਤਰੀਕ ਤੋਂ ਬਾਅਦ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ ਜਾਏਗਾ। ਦੇਖਣਾ ਹੋਵੇਗਾ ਕਿ ਕੀ ਹੁਣ ਜੋ ਰਾਜਾਂ ਦੀਆਂ ਸੀਮਾਵਾਂ, ਸੁਭਾਵਿਕ ਤੌਰ ਦੇ ਉੱਤੇ ਉੱਤਰ ਪ੍ਰਦੇਸ਼ ਦੀ ਸੀਮਾ ਜਿਹੜੀ ਹੈਗੀ ਆ ਹਰਿਆਣਾ ਤੋਂ ਇਲਾਵਾ ਯੂਪੀ ਦਿੱਲੀ ਨਾਲ ਸਾਂਝੀ ਹੈ ਰਾਜਧਾਨੀ ਖੇਤਰ ਨਾਲ, ਤਾਂ ਕੀ ਉੱਥੇ ਵੀ ਇਸ ਤਰ੍ਹਾਂ ਦੀ ਬੈਰੀਕੇਡਿੰਗ ਕਰਕੇ ਜਿਸ ਤਰ੍ਹਾਂ ਦੀ ਕਿ ਸਿੰਘੂ ਤੇ ਟਿਕਰੀ ਬਾਰਡਰ ਤੇ ਕੀਤੀ ਹੋਈ ਹੈ, ਤਾਂ ਉਹ ਵੀ ਉੱਥੇ ਕੀਤੀ ਜਾ ਸਕਦੀ ਹੈ ਕਿਸਾਨਾਂ ਨੂੰ ਰੋਕਣ ਲਈ। ਸੋ ਇੱਕ ਤਰ੍ਹਾਂ ਨਾਲ ਇਸ ਅੰਦੋਲਨ ਨੂੰ ਸਿਰਫ ਪੰਜਾਬ ਦਾ ਅੰਦੋਲਨ ਨਾ ਰਹਿ ਕੇ ਪੂਰੇ ਦੇਸ਼ ਦਾ ਜਿਹੜੀ ਸ਼ਕਲ ਦੇਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਵਿਉਂਤਬੰਦੀ ਕੀਤੀ ਗਈ ਹੈ ਕਿ ਸਾਰੇ ਪਾਸਿਆਂ ਤੋਂ ਕਿਸਾਨ ਆਣ, ਸਿਰਫ ਇਹ ਨਾ ਕਿਹਾ ਜਾਏ ਕਿ ਸਿਰਫ ਤੇ ਸਿਰਫ ਪੰਜਾਬ ਦੇ ਕਿਸਾਨ ਹੀ ਦਿੱਲੀ ਜਾਣਾ ਚਾਹੁੰਦੇ ਨੇ। ਸੋ ਇਹ ਦੋ ਤਿੰਨ ਵੱਡੇ ਫੈਸਲੇ, ਵੱਡੇ ਐਲਾਨ ਜਿਹੜੇ ਨੇ ਉਹ ਅੱਜ ਕੀਤੇ ਗਏ ਨੇ। ਸ਼ੰਭੂ ਬੈਰੀਅਰ ਤੇ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ ਤਿੰਨ ਦਿਨਾਂ ਤੋਂ। ਤਾਂ ਅੱਜ ਸ਼ਾਮ ਨੂੰ ਹੁਣੇ ਕੁਝ ਸਮਾਂ ਪਹਿਲਾਂ ਪ੍ਰੈਸ ਕਾਨਫਰੰਸ ਉੱਥੇ ਹੋਈ ਹੈ। ਇੰਟਰਨੈਟ ਦੀ ਸਮੱਸਿਆ ਆਉਣ ਕਾਰਨ ਸਾਨੂੰ ਅਪਡੇਟ ਦੇਣ 'ਚ ਦਸ ਕੁ ਮਿੰਟ ਦੀ ਦੇਰੀ ਹੋਈ ਹੈ। ਅਸੀਂ ਥੋੜ੍ਹਾ ਜਿਹਾ ਇੰਟਰਨੈਟ ਦੀ ਮੋਬਾਈਲ ਨੈਟਵਰਕ ਦੀ ਰੇਂਜ 'ਚ ਆਏ ਹਾਂ ਤਾਂ ਦੁਬਾਰਾ ਤੁਹਾਨੂੰ ਇਹ ਜਾਣਕਾਰੀ ਸਾਂਝੀ ਕਰ ਪਾ ਰਹੇ ਹਾਂ ਜੀ।
ਜੀ, ਜਿਵੇਂ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਕੂਚ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੱਲ੍ਹ ਕੀਤਾ ਜਾਣਾ ਸੀ, ਪਰ ਕੱਲ੍ਹ ਟਾਲ ਦਿੱਤਾ ਗਿਆ। ਹੁਣ ਇੱਕ ਹੋਰ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਹੁਣ ਕਿਹੜੇ ਅਪਡੇਟ ਨੇ ਕਿ ਦਿੱਲੀ ਕੂਚ ਕਦੋਂ ਕਰਨਗੇ? ਕਿਉਂਕਿ ਸ਼ੁਭਕਰਨ ਨੂੰ ਲੈ ਕੇ ਇਹ ਦਿੱਲੀ ਕੂਚ ਦਾ ਜਿਹੜਾ ਪਲਾਨ ਸੀ ਉਹ ਟਾਲ ਦਿੱਤਾ ਗਿਆ ਸੀ, ਹੁਣ ਕਿਹੜੇ ਅਪਡੇਟ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ?
ਦੇਖੋ, ਕੱਲ ਉਹਦਾ ਪੋਸਟਮਾਰਟਮ ਹੋਣ ਤੋਂ ਬਾਅਦ, ਪਰਸੋਂ ਪੋਸਟਮਾਰਟਮ ਹੋਣ ਤੋਂ ਬਾਅਦ ਉਹਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਇਸ ਕਰਕੇ ਉਨੱਤੀ ਫਰਵਰੀ ਨੂੰ ਜੋ ਫੈਸਲਾ ਆਉਣਾ ਸੀ ਜਾਂ ਜੋ ਐਲਾਨ ਹੋਣਾ ਸੀ, ਤਾਂ ਉਹ ਉਸ ਕਰਕੇ ਉਸ ਨੂੰ ਜਿਹੜਾ ਹੈ ਡਿਲੇ ਕਰ ਦਿੱਤਾ ਗਿਆ ਸੀ। ਤੇ ਹੁਣ ਸ਼ੁਭਕਰਨ ਦਾ ਜਿਹੜਾ ਅੰਤਿਮ ਅਰਦਾਸ ਜਿਹੜੀ ਹੈਗੀ ਆ ਉਹ ਨਿਯਤ ਕਰ ਦਿੱਤੀ ਗਈ ਹੈ, ਤਿੰਨ ਫਰਵਰੀ, ਤਿੰਨ ਮਾਰਚ ਨੂੰ ਹੋਣੀ ਹੈ। ਤਾਂ ਉਸ ਕਰਕੇ ਇੱਕ ਅਗਲਾ ਜਿਹੜਾ ਪੜਾਅ ਹੈਗਾ ਇਸ ਦਾ, ਜੋ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ, ਤਾਂ ਉਹ ਤਿੰਨ ਮਾਰਚ ਤੇ ਜਾ ਕੇ ਰੁਕਿਆ ਹੈ ਕਿ ਤਿੰਨ ਮਾਰਚ ਨੂੰ ਜਿਸ ਤਰ੍ਹਾਂ ਇਕੱਠ ਵੱਡਾ ਕਰਨ ਦੀ ਜਿਹੜੀ ਹੈਗੀ ਹੈ ਐਲਾਨਨਾਮਾ ਕੀਤਾ ਗਿਆ, ਅਪੀਲ ਕੀਤੀ ਗਈ ਹੈ ਕਿ ਸ਼ੁਭਕਰਨ ਸਿੰਘ ਨਾਮ ਦੇ ਇੱਕੀ ਸਾਲਾ ਨੌਜਵਾਨ ਜਿਸ ਦੀ ਕਿ ਮੌਤ ਹੋਈ ਹੈ, ਤਾਂ ਉਸ ਨੂੰ ਵੱਧ ਤੋਂ ਵੱਧ ਸ਼ਰਧਾਂਜਲੀਆਂ ਦੇਣ ਲਈ ਵਹੀਰਾਂ ਘੱਤ ਕੇ ਪਹੁੰਚਿਆ ਜਾਏ। ਤੇ ਉਸ ਦਿਨ ਜਿਹੜਾ ਹੈ ਉੱਥੇ ਸੁਭਾਵਿਕ ਹੈ ਕਿ ਉੱਥੇ ਸਟੇਜ ਵੀ ਲੱਗੇਗੀ ਤੇ ਉੱਥੇ ਤਕਰੀਰਾਂ ਵੀ ਹੋਣਗੀਆਂ, ਸ਼ਰਧਾਂਜਲੀ ਸੁਨੇਹੇ ਵੀ ਹੋਣਗੇ। ਤਾਂ ਉੱਥੋਂ ਜੋ ਸਾਨੂੰ ਅਸੀਂ ਭਾਂਪ ਪਾ ਰਹੇ ਹਾਂ ਐਡੀਟੋਰੀਅਲ ਵਿਊ ਪੁਆਇੰਟ ਤੋਂ ਕਿ ਉੱਥੋਂ ਅੰਦੋਲਨ ਦਾ ਜਿਹੜਾ ਅਗਲਾ ਜਿਹੜਾ ਮੰਜ਼ਿਲ ਜਿਹੜੀ ਹੈ ਉਹ ਤਲਾਸ਼ੀ ਜਾਏਗੀ, ਅਗਲਾ ਰਾਹ ਤਲਾਸ਼ਿਆ ਜਾਏਗਾ ਉੱਥੋਂ। ਅੱਛਾ, ਵੱਧ ਤੋਂ ਇਹ ਵੀ ਅਪੀਲ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਲੋਕ ਜਿਹੜੇ ਨੇ ਉਹ ਬੈਰੀਅਰਾਂ ਤੇ ਪਹੁੰਚਣ। ਪੂਰੇ ਦੇਸ਼ ਵਿੱਚ ਜਿੰਨੇ ਵੀ ਬੈਰੀਅਰ ਦਿੱਲੀ ਨੂੰ ਜਾਣ ਵਾਲੇ ਰਸਤੇ ਨੇ, ਉਹਨਾਂ ਤੋਂ ਜਿੱਥੋਂ ਜਿੱਥੋਂ ਜਾਇਆ ਜਾ ਸਕਦਾ ਉੱਥੋਂ ਉੱਥੋਂ ਦਿੱਲੀ ਪਹੁੰਚਿਆ ਜਾਏ, ਕਿਉਂਕਿ ਇਹ ਸਪਸ਼ਟ ਕਰ ਦਿੱਤਾ ਗਿਆ ਹਾਲ ਦੀ ਘੜੀ ਕਿ ਦਿੱਲੀ ਕੂਚ ਦਾ ਪ੍ਰੋਗਰਾਮ ਬਜਿੱਦ ਨੇ ਕਿਸਾਨ ਦਿੱਲੀ ਕੂਚ ਦੇ ਪ੍ਰੋਗਰਾਮ ਦੇ ਉੱਤੇ ਡਟੇ ਹੋਏ ਨੇ।
ਜੀ, ਜਿਵੇਂ ਲਗਾਤਾਰ KisanAndolan Shambhu Border ਤੇ ਨਾਲ ਹੀ ਖਨੌਰੀ ਬਾਰਡਰ ਤੇ ਲਗਾਤਾਰ ਕਈ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀ ਸੀ, ਜਿਸ ਦੇ ਵਿੱਚ ਕਿਸਾਨਾਂ ਵੱਲੋਂ ਵੀ ਅਟੈਕ ਕੀਤਾ ਜਾ ਰਿਹਾ ਸੀ ਤੇ ਹਰਿਆਣਾ ਬਾਰਡਰ ਵੱਲੋਂ ਵੀ ਅਟੈਕ ਕੀਤਾ ਜਾ ਰਿਹਾ ਸੀ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਅਜਿਹੀ ਤਸਵੀਰਾਂ ਦੇਖਣ ਨੂੰ ਮਿਲੀਆਂ ਮਿਲਣਗੀਆਂ ਜਾਂ ਕੁਝ ਵੱਖਰਾ ਤਰੀਕੇ ਤਸਵੀਰਾਂ ਹੀ ਵੇਖ ਸਕਦੇ ਹਾਂ?
ਨਹੀਂ, ਦੇਖੋ, ਜਿਸ ਤਰ੍ਹਾਂ ਦੇ ਇੰਤਜ਼ਾਮਾਤ ਅਸੀਂ ਪਹਿਲੇ ਦਿਨ ਤੋਂ ਦਸ ਫਰਵਰੀ, ਗਿਆਰਾਂ ਫਰਵਰੀ ਤੋਂ ਦਿਖਾਉਂਦੇ ਆ ਰਹੇ ਹਾਂ। ਝਰਮਣੀ ਬੈਰੀਅਰ ਹੈ ਜਿਹੜਾ ਚੰਡੀਗੜ੍ਹ ਤੋਂ ਅੰਬਾਲਾ ਨੂੰ ਜੋੜਦਾ ਹੈ, ਦੂਜਾ ਸ਼ੰਭੂ ਬੈਰੀਅਰ ਹੈ ਜਿਹੜਾ ਰਾਜਪੁਰਾ ਤੋਂ ਅੰਬਾਲਾ ਨੂੰ ਜੋੜਦਾ ਹੈ, ਇਸੇ ਤਰ੍ਹਾਂ ਖਨੌਰੀ ਤੇ ਡੱਬਵਾਲੀ ਜਿਹੜੇ ਉਸ ਪਾਸੇ ਦੇ ਹਿੱਸਿਆਂ ਨੂੰ ਜਿਹੜਾ ਹਿਸਾਰ ਵੱਲ ਨੂੰ ਤੇ ਦੂਜੇ ਪਾਸੇ ਵੱਲ ਨੂੰ ਮੰਡੀ ਡੱਬਵਾਲੀ ਵੱਲ ਨੂੰ ਜਿਹੜਾ ਹੈ ਹਰਿਆਣੇ ਨਾਲ ਜੁੜਦੇ ਨੇ, ਤਾਂ ਉਹਨਾਂ ਦੇ ਉੱਤੇ ਜਿਸ ਤਰ੍ਹਾਂ ਦੇ ਇੰਤਜ਼ਾਮਾਤ ਜਿਹੜੇ ਨੇ, ਬੰਦੋਬਸਤ ਜਿਹੜੇ ਨੇ ਹਰਿਆਣਾ ਪੁਲਿਸ ਵੱਲੋਂ ਜਾਂ ਪੈਰਾਮਿਲਟਰੀ ਫੋਰਸਸ ਵੱਲੋਂ ਕੀਤੇ ਹੋਏ ਨੇ, ਤਾਂ ਉਹ ਉਸ ਉਸ ਦੇ ਨਤੀਜਾ ਸੀ ਕਿ ਤੇਰਾਂ ਫਰਵਰੀ ਤੋਂ ਹੀ ਉੱਥੇ ਟਕਰਾਅ ਹੋਣਾ ਸ਼ੁਰੂ ਹੋ ਗਿਆ, ਜਿਸ ਦੇ ਫਲਸਰੂਪ ਜਿਹੜੀਆਂ ਨੇ ਮੌਤਾਂ ਹੋਈਆਂ ਨੇ, ਕਿਸਾਨ ਜ਼ਖਮੀ ਹੋਏ ਨੇ। ਜੇਕਰ ਮੈਂ ਤੁਹਾਨੂੰ ਕਹਿਣਾ ਚਾਹਾਂ ਕਿ ਮੈਨੂੰ ਕਿਸਾਨ ਆਗੂ ਕੋਈ ਜੁੜਨ ਜਾ ਰਹੇ ਨੇ ਮੇਰੇ ਨਾਲ, ਮੈਂ ਲਾਈਵ 'ਚ ਉਹਨਾਂ ਨੂੰ ਨਾਲ ਲੈਂਦਾ।
ਜੀ।
ਤੁਸੀਂ ਜਿਸ ਵਿਅਕਤੀ ਨਾਲ ਗੱਲ ਕਰ ਰਹੇ ਹੋ, ਉਸਨੇ ਤੁਹਾਡੀ।
ਕੰਟੈਕਟ ਟੁੱਟ ਗਿਆ ਕਿਉਂਕਿ ਉੱਥੇ ਮੋਬਾਈਲ ਨੈਟਵਰਕ ਦੀ ਬਹੁਤ ਦਿੱਕਤ ਆ ਰਹੀ ਹੈ।
ਜੀ
ਜੀ, ਕੋਸ਼ਿਸ਼ ਕਰਾਂਗਾ ਮੈਂ ਦੁਬਾਰਾ ਉਹਨਾਂ ਨੂੰ ਲੈਣ ਦੀ ਕੋਸ਼ਿਸ਼ ਕਰਾਂਗਾ ਜੀ।
ਜੀ ਤੇ ਹੁਣ Shambhu Border ਦੇ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ ਤੇ ਹੁਣ ਅੱਗੇ ਉਹਨਾਂ ਦਾ ਕਦਮ ਕਿਹੜੇ ਰਹਿ ਹੋਣ ਵਾਲੇ ਨੇ ਕਿਸਾਨਾਂ ਵੱਲੋਂ?
ਦੇਖੋ ਅਮਨ
ਤੁਸੀਂ ਜਿਸ ਵਿਅਕਤੀ ਨਾਲ ਗੱਲ ਕਰ ਰਹੇ ਹੋ।
ਤਾਂ ਮੇਰੇ ਸਹਿਯੋਗੀ ਹਲੇ ਥੋੜੀ ਦੇਰ ਚ ਫੇਰ ਜੁੜਨਗੇ, ਕਿਉਂਕਿ ਇੱਕ ਕਿਸਾਨਾਂ ਆਗੂਆਂ ਦੇ ਨਾਲ ਲਗਾਤਾਰ ਕਨੈਕਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਜੀ ਜੀ ਨੀਲ, ਕਿਹੜੀਆਂ ਖਬਰਾਂ ਜਿਹੜੀਆਂ ਨੇ ਹੁਣ ਸਾਹਮਣੇ ਆ ਰਹੀਆਂ ਨੇ?
ਤੁਸੀਂ ਜਿਸ ਵਿਅਕਤੀ ਨਾਲ ਗੱਲ ਕਰ ਰਹੇ ਹੋ।
जी।
हाँ जी, एक, एक नंबर भेजा मैंने आपको।
जी, हम बाद में आपको ले लेंगे जी लाइन पे साथ में। ਮੈਂ ਅਪਡੇਟ ਕਰ ਦਿੰਦਾ ਕਿ ਨੰਬਰ ਉਹਨਾਂ ਦਾ ਮਿਲ ਗਿਆ ਕਿਸੇ ਕਿਸਾਨ ਆਗੂ ਦਾ, ਉਹਨੂੰ ਆਪਾਂ ਦੁਬਾਰਾ ਲਾਈਨ ਤੇ ਲੈਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਅਮਨ ਅਮਾਨ ਹੈ, ਉੱਥੇ ਕੋਈ ਫਿਕਰ ਵਾਲੀ ਇਸ ਤਰ੍ਹਾਂ ਦੀ ਗੱਲ ਨਹੀਂ, ਕਿਉਂ ਕਿਉਂਕਿ ਸਾਰੇ ਕਿਸਾਨ ਆਗੂਆਂ ਦੀ ਗੱਲ ਮੰਨਦੇ ਹੋਏ ਜਿੰਨੇ ਵੀ ਕਿਸਾਨ ਨੌਜਵਾਨ, ਬਜ਼ੁਰਗ, ਔਰਤਾਂ ਬੈਠੇ ਨੇ, ਉਹ ਉਸ ਦਿਨ ਤੋਂ ਹੀ ਅੱਗੇ ਨਹੀਂ ਵਧੇ। ਕੋਈ ਕਿਸੇ ਨੇ ਕਿਸੇ ਨਾਲ ਕੋਈ ਸ਼ਰਾਰਤ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਅੱਗੇ ਵਧਣ ਦੀ ਕੋਸ਼ਿਸ਼ ਜਾਂ ਕਿਸੇ ਤਰ੍ਹਾਂ ਦੀ ਜਿਹੜੀ ਹੈਗੀ ਆ ਉਕਸਾਉਣ ਦੀ ਕੋਸ਼ਿਸ਼ ਨਹੀਂ ਹੋਈ ਹੈਗੀ। ਬੜਾ ਅਮਨ ਅਮਾਨ ਤਿੰਨ ਚਾਰ ਦਿਨਾਂ ਤੋਂ ਬਣਿਆ ਹੋਇਆ ਹੈ ਜੀ।
ਜੀ, ਤਾਂ ਜਾਣਕਾਰੀ ਲਈ ਧੰਨਵਾਦ। ਤਾਂ ਤੁਹਾਨੂੰ ਦੱਸ ਦਈਏ ਕਿ ਸ਼ੰਭੂ ਮੋਰਚੇ ਤੋਂ ਸ਼ੁਭਕਰਨ ਦੇ ਅੰਤਿਮ ਸੰਸਕਾਰ ਮੌਕੇ ਤਿੰਨ ਮਾਰਚ ਨੂੰ ਉਹਨਾਂ ਦੇ ਜੰਦੀ ਜੱਦੀ ਪਿੰਡ ਦੇ ਵਿੱਚ ਇੱਕ ਵੱਡਾ ਇਕੱਠ ਹੋ ਸਕਦਾ ਹੈ, ਜਿਸ ਦਾ ਐਲਾਨ ਕੀਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸ਼ੰਭੂ ਖਨੌਰੀ ਤੋਂ ਇਲਾਵਾ ਹੁਣ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਡੱਬੇਵਾਲੀ ਤੇ ਹਰਿਆਣਾ ਦੇ ਵਿੱਚ ਜਿਹੜੇ ਦਾਖਲ ਹੋਣ ਵਾਲੇ ਕਿਸਾਨ ਜਿਹੜੇ ਨੇ ਉਹ ਵੀ Shambhu Border ਤੇ ਜੁੜਨਗੇ ਤੇ ਦਿੱਲੀ ਵੱਲ ਕੂਚ ਕਰਨਗੇ। ਤੇ ਤੁਹਾਨੂੰ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਵੱਲੋਂ ਜਿੰਨੇ ਵੀ ਮੰਗਾਂ ਲਗਾਤਾਰ ਬੀਤੇ ਦਿਨਾਂ ਤੋਂ ਕੀਤੇ ਜਾ ਰਹੇ ਸੀ, ਉਸ ਨੂੰ ਪੰਜਾਬ ਸਰਕਾਰ ਵੱਲੋਂ ਪੂਰੀਆਂ ਕੀਤੀਆਂ ਗਈਆਂ। ਐਫ ਆਈ ਆਰ ਵੀ ਦਰਜ ਕੀਤੀ ਗਈ, ਜਿਸ ਤੋਂ ਬਾਅਦ ਬੀਤੇ ਦਿਨੇ ਸ਼ੁਭਕਰਨ ਦਾ ਅੰਤਿਮ ਸੰਸਕਾਰ ਕੀਤਾ ਗਿਆ। ਹੁਣ ਦੇਖਣਾ ਇਹ ਹੋਵੇਗਾ ਕਿ ਕਿਸਾਨਾਂ ਵੱਲੋਂ ਅੱਗੇ ਐਲਾਨ ਕਿਹੜੇ ਕੀਤੇ ਜਾਂਦੇ ਨੇ ਜਾਂ ਫਿਰ ਉਹਨਾਂ ਦਾ ਅਗਲਾ ਕਦਮ ਕੀ ਹੁੰਦਾ ਹੈ।